ਇੱਥੇ ਪ੍ਰਿਆ ਖਹਿੜਾ ਕੌਂਸਲਰ ਨੇ, ਉਹਨਾਂ ਦੇ ਹਸਬੰਡ ਕੰਮ ਕਰਦੇ ਨੇ ਇੱਥੇ, ਨਿਰਮਲ ਸਿੰਘ ਖਹਿੜਾ ਕੰਮ ਕਰਦੇ ਨੇ ਇੱਥੇ। ਐਮਐਲਏ ਸਿਮਰਜੀਤ ਸਿੰਘ ਬੈਂਸ ਨੇ ਜੀ, ਉਹ ਅੱਜ ਤੋਂ 5 ਸਾਲ ਹੋ ਗਏ ਉਹਨਾਂ ਨੂੰ ਇੱਥੇ ਆਏ ਨਹੀਂ ਕਦੇ। ਕੋਈ ਵਿਕਾਸ ਨਹੀਂ ਹੋਇਆ ਹੋਇਆ, ਕੋਈ ਵਿਕਾਸ ਦਾ ਇੱਕ ਪ੍ਰੋਜੈਕਟ ਨਹੀਂ ਆਇਆ ਹੋਇਆ ਕਿ ਕਿਸੇ 2000 ਦੀ ਰਿਸ਼ਵਤ ਲੈ ਕੇ ਫੜ ਲਿਆ ਕਿਸੇ ਨੂੰ। ਵਿਕਾਸ ਦੇ ਨਾਂ ਤੇ 1 ਰੁਪਏ ਦਾ ਕੰਮ ਨਹੀਂ ਕੀਤਾ ਉਹਨਾਂ ਨੇ ਜੀ। ਇੱਥੇ ਦੇ ਕੌਂਸਲਰ ਨੇ ਅੱਜ ਤੱਕ ਕੁਝ ਨਹੀਂ ਕੀਤਾ ਜੀ। ਸਰ, ਜੋ ਕੰਮ ਦਿੱਲੀ 'ਚ ਕੀਤੇ ਆ ਕੇਜਰੀਵਾਲ ਸਾਹਿਬ ਨੇ, ਅਸੀਂ ਤਾਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ, ਹੋਰ ਕਿਸੇ ਨੂੰ ਵੋਟ ਨਹੀਂ ਪਾਣੀ ਅਸੀਂ।
ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਸਮੁੰਦਰ ਬੰਬੇ ਜਾਣ ਦੀ ਲੋੜ ਨਹੀਂ, ਇੱਥੇ ਸਮੁੰਦਰ ਸਾਡੇ ਕੋਲ ਦੇਖਣ ਨੂੰ ਆ ਜਾਓ। ਕੇਜਰੀਵਾਲ ਥੋੜਾ ਆਪ ਆ ਜਾਣਾ ਵਾ, ਇੱਥੇ ਉਹਨਾਂ ਦਾ ਮੁੱਖ ਮੰਤਰੀ ਚੁਣਨਾ ਦੇਖ ਲਓ ਤੁਸੀਂ।
SMZ ਦੀ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਿੰਮਤ। ਸੋ 2022 ਦੀਆਂ ਚੋਣਾਂ ਨੇੜੇ ਆ ਗਈਆਂ ਨੇ, ਪਾਰਟੀਆਂ ਉੱਤੇ ਇਲਜ਼ਾਮ ਲੱਗਣੇ ਵੀ ਸ਼ੁਰੂ ਹੋ ਗਏ ਨੇ। ਤਮਾਮ ਪਾਰਟੀਆਂ ਨੇ ਆਪਣੇ ਆਪਣੀ ਸੋਸ਼ਲ ਸਾਈਟ ਦੇ ਉੱਤੇ ਔਰ ਮੀਡੀਆ ਦੇ ਉੱਤੇ ਆ ਕੇ ਆਪਣੀ ਪਾਰਟੀ ਵੱਲੋਂ ਕੀਤੇ ਕੰਮਾਂ ਵਜੋਂ ਸਫਾਈ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ। ਪਰ SMZ news ਦੇ ਉੱਤੇ ਤੁਹਾਨੂੰ ਇਹ ਚੀਜ਼ਾਂ ਤੋਂ ਦੂਰ ਹਟ ਕੇ ਗਰਾਊਂਡ ਜ਼ੀਰੋ ਰਿਪੋਰਟ ਦਿਖਾਈ ਜਾ ਰਹੀ ਹੈ। ਅਸੀਂ ਧੂਰੀ ਲਾਈਨ ਵਿਖੇ ਸਥਿਤ ਹਾਂ, ਜਿੱਥੇ ਕਿ ਪਾਣੀ ਦੇ ਤੁਸੀਂ ਆਪ ਦੇਖ ਸਕਦੇ ਹੋ ਗੰਦਾ ਪਾਣੀ ਕਿਸ ਤਰੀਕੇ ਨਾਲ ਖੜਾ ਹੋਇਆ ਹੈ। ਨੌਜਵਾਨ ਜਿਹੜੇ ਨੇ ਇਹਦੇ ਵਿੱਚੋਂ ਆ ਰਹੇ ਨੇ, ਮੁਹੱਲਾ ਨਿਵਾਸੀ ਜਿਹੜੇ ਦੁਖੀ ਹੋ ਚੁੱਕੇ ਨੇ। ਸਾਡੇ ਨਾਲ ਇੱਥੇ ਇੱਕ ਨਿਵਾਸੀ ਮੌਜੂਦ ਨੇ, ਨੌਜਵਾਨ ਮੌਜੂਦ ਨੇ, ਨਾਲ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ SMZ ਦੇ ਉੱਤੇ।
ਧੰਨਵਾਦ ਜੀ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ ਜੀ? ਇਹੀ ਏਰੀਆ ਤੁਹਾਡਾ?
ਮੇਰਾ ਇਹੀ ਏਰੀਆ ਵਾਰਡ ਨੰਬਰ 47 ਹੈ ਜੀ, ਆਜ਼ਾਦ ਨਗਰ ਹੈ ਜੀ।
ਕੌਂਸਲਰ ਕੌਣ ਨੇ ਇੱਥੇ ਔਰ ਐਮਐਲਏ ਕੌਣ ਨੇ?
ਇੱਥੇ ਪ੍ਰਿਆ ਖਹਿੜਾ ਕੌਂਸਲਰ ਨੇ, ਉਹਨਾਂ ਦੇ ਹਸਬੰਡ ਕੰਮ ਕਰਦੇ ਨੇ ਇੱਥੇ, ਨਿਰਮਲ ਸਿੰਘ ਖਹਿੜਾ ਕੰਮ ਕਰਦੇ ਨੇ ਇੱਥੇ। ਤੇ ਪਿਛਲੇ ਸਾਡੇ ਐਮਐਲਏ ਸਿਮਰਜੀਤ ਸਿੰਘ ਬੈਂਸ ਨੇ ਜੀ, ਉਹ ਅੱਜ ਤੋਂ 5 ਸਾਲ ਹੋ ਗਏ ਉਹਨਾਂ ਨੂੰ ਇੱਥੇ ਆਏ ਨਹੀਂ ਕਦੇ।
ਐਮਐਲਏ ਕੌਣ ਨੇ ਉਰੇ ਦੇ? ਕਿੰਨਾ ਕੁ ਚਿਰ ਹੋ ਗਿਆ, ਜਿਹੜਾ ਕੰਮ ਕਿਸ ਤਰੀਕੇ ਦੇ, ਵਿਕਾਸ ਪੱਧਰ ਕਿਸ ਤਰੀਕੇ ਦਾ ਆ?
ਵਿਕਾਸ ਜੀ 0% ਵਿਕਾਸ ਹੈ ਜੀ। ਤੁਸੀਂ ਹਲਕਾ AtamNagar ਦੇਖ ਲਓ ਪੂਰਾ, ਚਾਹੇ ਵਾਰਡ ਨੰਬਰ 47 ਦੇਖ ਲਓ, ਕੋਈ ਵਿਕਾਸ ਨਹੀਂ ਹੋਇਆ ਹੋਇਆ, ਕੋਈ ਵਿਕਾਸ ਦਾ ਇੱਕ ਪ੍ਰੋਜੈਕਟ ਨਹੀਂ ਆਇਆ ਹੋਇਆ। ਬੈਂਸ ਸਾਹਿਬ ਤਾਂ ਸਾਨੂੰ ਬਸ ਇੱਕ Facebook ਤੇ ਦਿਖਦੇ ਨੇ ਕਿ ਕਿਸੇ 2000 ਦੀ ਰਿਸ਼ਵਤ ਲੈ ਕੇ ਫੜ ਲਿਆ ਕਿਸੇ ਨੂੰ। ਵਿਕਾਸ ਦੇ ਨਾਂ ਤੇ 1 ਰੁਪਏ ਦਾ ਕੰਮ ਨਹੀਂ ਕੀਤਾ ਉਹਨਾਂ ਨੇ ਜੀ। ਹੁਣ ਗੱਲ ਕਰੀਏ ਆਹ ਸੜਕ ਦੀ, ਪਿਛਲੇ 4.5 ਸਾਲ ਤੋਂ ਸੜਕ ਖਰਾਬ ਹੈ ਜੀ, ਇੱਥੇ ਕਿਸੇ ਨੇ ਕੁਝ ਨਹੀਂ ਕੀਤਾ। ਕੁਝ ਦਿਨ ਪਹਿਲਾਂ ਕੁਲਵੰਤ ਸਿੰਘ ਸਿੱਧੂ ਜੀ ਜਿਹੜੇ ਆਮ ਆਦਮੀ ਪਾਰਟੀ ਤੋਂ ਨੇ, ਉਹਨਾਂ ਨੇ ਆ ਕੇ ਇੱਥੇ ਬਜਰੀ ਪਵਾਈ ਹੈ, ਥੋੜ੍ਹਾ ਬਹੁਤਾ ਸੁਧਾਰ ਹੋਇਆ ਵਾ।
ਇੱਥੇ ਦੇ ਕੌਂਸਲਰ ਨੇ ਅੱਜ ਤੱਕ ਕੁਝ ਨਹੀਂ ਕੀਤਾ ਜੀ।
ਪਹਿਲਾਂ ਨਹੀਂ ਬਜਰੀ ਪਾਈ, ਇਲੈਕਸ਼ਨ ਨੇੜੇ ਆ ਰਹੀ ਹੈ, ਹੁਣ ਬਜਰੀ ਪਾ ਰਹੇ, ਕਿ ਤੁਹਾਨੂੰ ਲੱਗਦਾ ਹੈ ਵੀ ਇਹ ਪਾਰਟੀ ਇਲੈਕਸ਼ਨ ਦੇਖ ਕੇ ਕੀਤਾ ਗਿਆ ਜਾਂ ਲੋਕ ਭਲਾਈ ਵਾਸਤੇ ਕੀਤਾ ਗਿਆ ਕੰਮ ਹੈ?
ਉਹ ਮੈਂ ਤਾਂ ਕਹਿੰਦਾ ਜੀ ਇਲੈਕਸ਼ਨਾਂ ਕਰਕੇ ਕੰਮ ਕਰ ਲਓ। ਕਾਂਗਰਸ ਪਾਰਟੀ ਸੱਤਾ ਦੇ ਵਿੱਚ ਹੈ, ਕੌਂਸਲਰ ਕਾਂਗਰਸ ਦਾ, ਪਾਰਟੀ ਜਿਹੜੀ ਸੱਤਾ 'ਚ ਉਹ ਕਾਂਗਰਸ ਹੈ। ਹੁਣ ਨਹੀਂ ਕੰਮ ਕਰਨਾ ਤੇ ਕਦੋਂ ਕਰਨਾ? ਬਾਅਦ 'ਚੋਂ ਜਦੋਂ ਆਮ ਆਦਮੀ ਪਾਰਟੀ ਜਾਂ ਕੋਈ ਹੋਰ ਪਾਰਟੀ ਆ ਗਈ, ਸਾਡੇ ਕੌਂਸਲਰ ਨੇ ਕਹਿਣਾ ਮੇਰੀ ਪਾਰਟੀ ਹੈ ਨਹੀਂ ਸੱਤਾ 'ਚ, ਮੈਂ ਕੰਮ ਕੀ ਕਰਾਂ, ਮੈਨੂੰ ਫੰਡ ਨਹੀਂ ਆਉਂਦਾ। ਉਹ ਹੁਣ ਤਾਂ 4.5 5 ਸਾਲ ਤੋਂ ਪਾਰਟੀ ਤੁਹਾਡੀ ਹੈ ਸੱਤਾ 'ਚ, ਹੁਣ ਤਾਂ ਕੰਮ ਕਰ ਲਓ।
ਕੀ ਸੋਚਦੇ ਹੋ, ਐਤਕੀ ਵੀ ਵਾਅਦਿਆਂ ਨੂੰ ਦੇਖ ਕੇ ਵੋਟ ਪਾਉਂਗੇ ਜਾਂ ਜਿਹੜੇ ਕੀਤੇ ਕੰਮ ਉਹਨਾਂ ਦੇ ਆਧਾਰ ਤੇ ਵੋਟ ਪਾਉਂਗੇ?
ਸਰ, ਜੋ ਕੰਮ ਦਿੱਲੀ 'ਚ ਕੀਤੇ ਆ ਕੇਜਰੀਵਾਲ ਸਾਹਿਬ ਨੇ, ਅਸੀਂ ਤਾਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ, ਹੋਰ ਕਿਸੇ ਨੂੰ ਵੋਟ ਨਹੀਂ ਪਾਣੀ ਅਸੀਂ। ਜੋ ਇਹਨਾਂ ਨੇ ਹਾਲਾਤ ਕਰਤੇ ਸਾਡੇ ਇੱਥੇ, 4.5 ਸਾਲ ਹੋ ਗਏ, ਰੁਪਈਏ ਦਾ ਕੰਮ ਨਹੀਂ ਕੀਤਾ, ਬਿਨਾਂ ਟੁੱਟੀਆਂ ਤੋਂ ਸੜਕਾਂ ਬਣਾਤੀ। ਜਿੱਥੇ ਸੜਕ ਬਣਾਉਣ ਦੀ ਲੋੜ ਹੈ ਉੱਥੇ ਸੜਕ ਨਹੀਂ ਬਣਾਈ ਜਾ ਰਹੀ, ਸੀਵਰੇਜ ਦਾ ਪਾਣੀ ਜਾਮ ਹੈ, ਪੂਰੇ ਵਾਰਡਾਂ 'ਚ ਇਹੀ ਹਾਲ ਹੈ ਇਹਨਾਂ ਦਾ।
ਹੋਰ ਵੀ ਸਾਡੇ ਨਾਲ ਸ਼ਖਸ ਮੌਜੂਦ ਨੇ, ਜਿਹੜੇ ਮੁਹੱਲਾ ਨਿਵਾਸੀ ਨੇ, ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅੰਕਲ, ਕੀ ਨਾਮ ਹੈ ਤੁਹਾਡਾ?
ਕਪਤਾਨ ਸਿੰਘ।
ਕੀ ਕਹਿਣਾ ਜੀ ਉਰੇ ਦੇ ਜਿਸ ਤਰੀਕੇ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਕਾਫੀ ਟੁੱਟੀਆਂ ਸੜਕਾਂ ਪਈਆਂ ਨੇ, ਕੌਣ ਕੌਂਸਲਰ ਨੇ ਉਰੇ ਦੇ ਤੇ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਨਿਰਮਲ ਕੈੜਾ ਕਾਉਂਸਲਰ ਆ ਜੀ। 4.5 ਸਾਲ 'ਚ ਕੁਝ ਨਹੀਂ ਕੀਤਾ ਇਹਨਾਂ ਨੇ। ਬਹੁਤ ਵਾਰੀ ਕੰਪਲੇਨਾਂ, ਘੱਟੋ ਘੱਟ 1000 ਕੰਪਲੇਨ ਸਾਡੀ ਇਹਨਾਂ ਦੇ ਕੋਲ ਹੈਗੀ ਆ। ਪਾਣੀ ਜਦੋਂ ਬਰਸਾਤ ਆਉਂਦੀ ਐਵੇਂ ਲੱਗਦਾ ਜਿਵੇਂ ਬੁਰਾ ਹੀ ਹਾਲ ਹੋ ਜਾਂਦਾ ਜੀ, ਨਹਿਰ ਬਣ ਜਾਂਦੀ ਇੱਥੇ। ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਸਮੁੰਦਰ ਬੰਬੇ ਜਾਣ ਦੀ ਲੋੜ ਨਹੀਂ, ਇੱਥੇ ਸਮੁੰਦਰ ਸਾਡੇ ਕੋਲ ਦੇਖਣ ਨੂੰ ਆ ਜਾਓ। ਕੋਈ ਹਾਲ ਨਹੀਂ, ਕੋਈ ਠੀਕ ਨਹੀਂ ਕਰਦਾ, ਐਵੇਂ ਗੱਲਾਂ ਕਹਿਣ ਨੂੰ ਗੱਲਾਂ ਕਰੀ ਜਾਂਦੇ ਜੀ, ਪੈਸੇ ਆਪ ਖਾਈ ਜਾਂਦੇ ਨੇ।
ਆ ਮਿੱਟੀ ਪਵਾਈ ਗਈ ਹੈ ਕਿ ਸਰਕਾਰ
ਇਹ ਮਿੱਟੀ ਪਵਾਈ ਆ ਜੀ ਇੱਕ ਸਰਦਾਰ ਕੁਲਵੰਤ ਸਿੰਘ ਨੇ, ਸਿੱਧੂ ਸਾਹਿਬ ਨੇ, ਆਪ ਵਾਲਿਆਂ ਨੇ, ਉਹਨਾਂ ਮਿੱਟੀ ਪਵਾਈ ਹੈ ਜੀ। ਉਹ ਕੋਸ਼ਿਸ਼ ਕਰ ਰਹੇ, ਕਹਿੰਦੇ ਸਾਡੇ ਕੋਲ ਪਾਵਰ ਹੈ ਨਹੀਂ, ਉਹਨੂੰ ਕੀ ਕਰੀ ਸੜਕ ਬਣਾਉਣ ਦੀ। ਮਿੱਟੀ ਕਹਿੰਦੇ ਫਰੀ ਪਵਾ ਦਿੰਦੇ ਆ, ਮਿੱਟੀ ਉਹਨਾਂ ਪਵਾਤੀ ਆ, ਹੁਣ ਕੋਈ ਆਉਂਦਾ ਹੀ ਨਹੀਂ, ਉਦੋਂ ਬਾਅਦ ਕੀ ਕਰੀਏ?
ਐਤਕੀ ਜਿਹੜੀ VOTING ਕਰੋਗੇ, ਜਿਹੜੀ ਆਪਣਾ ਵੋਟ ਦਵੋਗੇ, ਉਹ ਵਾਅਦਿਆਂ ਦੇ ਆਧਾਰ ਤੇ ਦਵੋਗੇ ਜਾਂ ਕੰਮ ਕਰਦੇ ਆਧਾਰ ਤੇ ਦਵੋਗੇ?
ਕੰਮ ਦੇ ਜੀ ਆਪ ਸਰਦਾਰ ਸਿੱਧੂ ਸਾਹਿਬ ਨੂੰ ਅਸੀਂ ਵੋਟ ਦੇਵਾਂਗੇ ਆਪ ਨੂੰ, ਕਿਉਂਕਿ ਦਿੱਲੀ ਦੇ ਨਾਲ ਜੀ ਖਬਰ ਹੈਗੀ ਆ, ਦਿੱਲੀ ਇਹਨਾਂ ਨੇ ਬਹੁਤ ਇਹਨਾਂ ਦੇ ਕੰਮ ਸੁਣੇ ਨੇ ਵੀ ਚੰਗੇ ਕੀਤੇ ਹੋਏ ਨੇ। ਤਾਂ ਅਸੀਂ ਇਹਨਾਂ ਦੋਨਾਂ ਪਾਰਟੀਆਂ ਨੂੰ ਦੇਖ ਹੀ ਲਿਆ, ਇਹਨਾਂ ਕੀਤਾ ਤੇ ਕੱਖ ਨਹੀਂ ਅੱਜ ਤੱਕ ਹੈਗਾ ਦੋਨਾਂ ਨੇ।
ਪਰ ਬਾਕੀ ਪਾਰਟੀਆਂ ਵਾਲੇ ਕਹਿ ਰਹੇ ਨੇ ਜੀ ਦਿੱਲੀ ਤੋਂ ਆਈ ਆ, ਉਹਨਾਂ ਨੂੰ ਕੀ ਪੰਜਾਬ ਬਾਰੇ ਕੁਛ ਨਹੀਂ ਪਤਾ, ਇਤਿਹਾਸ ਬਾਰੇ ਕੁਛ ਨਹੀਂ ਪਤਾ, ਕੀ ਕੰਮ ਕਰਨਗੇ?
ਕਿਉਂ ਨਹੀਂ ਪਤਾ ਜੀ? ਸਭ ਪਤਾ ਜੀ, ਬੰਦੇ ਤੇ ਇੱਥੇ ਹੀ ਆਉਣੇ, ਬੰਦੇ ਕਿਹੜਾ ਬਾਹਰ ਲਿਆਉਣੇ? ਐਮਐਲਏ ਐਮਪੀ ਇੱਥੋਂ ਹੀ ਆਉਣੇ, ਕੋਈ ਬਾਹਰਲੇ ਥੋੜ੍ਹਾ ਆਉਣੇ। ਕੇਜਰੀਵਾਲ ਥੋੜ੍ਹਾ ਆਪ ਆ ਜਾਣਾ, ਇੱਥੋਂ ਹੀ ਉਹਨਾਂ ਦਾ ਮੁੱਖ ਮੰਤਰੀ ਚੁਣਨਾ, ਦੇਖ ਲਓ ਤੁਸੀਂ। ਦੇਖੋ ਫਿਲਹਾਲ ਤੇ ਸਾਨੂੰ ਉਹੀ ਚੰਗੀ ਲੱਗਦੀ ਆ, ਬਾਕੀ ਰੱਬ ਜਾਣੇ, ਉਹਨੂੰ ਦੇਖ ਲਾਂਗੇ ਇੱਕ ਸਾਲ। ਇਹਨਾਂ ਨੂੰ 20-20 ਸਾਲ ਵੋਟਾਂ ਪਾ ਕੇ ਅਸੀਂ ਕੀ ਦੇਖ ਲਿਆ ਜੀ? ਇਹਨਾਂ ਕਿਹੜਾ ਦੁੱਧ ਦਿੱਤਾ ਸਾਨੂੰ ਇਹਨਾਂ ਨੇ?
ਕੀ ਨਾਮ ਅੰਕਲ ਤੁਹਾਡਾ?
ਹਰਚੰਦ ਸਿੰਘ ਜੀ।
ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਉਰੇ ਹਾਲਾਤ ਨੇ, ਕਿਸ ਤਰੀਕੇ ਦੀ ਤੁਸੀਂ ਜਿਹੜਾ ਆ ਸਮਾਰਟ ਸਿਟੀ ਜਿਹੜੀ ਹੈ, ਕਿੰਨੇ ਕੁ ਹਾਲਾਤ ਜਿਹੜੇ ਤੁਹਾਨੂੰ ਲੱਗਦਾ ਵਧੀਆ ਨੇ ਉਰੇ ਦੇ?
ਬਸ ਹਾਲਾਤ ਤੁਹਾਡੇ ਸਾਹਮਣੇ ਆ, ਦੇਖੋ ਬੁਰਾ ਹਾਲ ਹੋਇਆ ਪਿਆ, ਬੁਰੇ ਹਾਲ ਮੌਕੇ ਦਿਹਾੜੇ ਜਦੋਂ ਇੱਥੇ ਪੈਰਾਂ ਨਾਲ ਅੰਦਰ ਗੰਦ ਲੈ ਕੇ ਜਾਂਦੇ ਹਾਂ ਅਸੀਂ ਅੰਦਰ ਆਪਦੇ। ਆਹ ਮਿੱਟੀ ਪਵਾਈ ਆ, ਮੈਂ ਆਪ ਪਵਾਈ ਆ, ਤੇ ਜਦ ਉਧਰ ਪਾਸ ਪਾਤੀ ਇਹਨਾਂ ਨੇ, ਕਹਿੰਦਾ ਦੂਜੇ ਨੇ ਕੁਲਵੰਤ ਨੇ, ਕੁਲਵੰਤ ਪਾ ਰਿਹਾ ਸੀ ਵੈਸੇ, ਬੰਦ ਕਰਾ ਕੇ ਬੰਦੇ ਇੱਕ ਦਿਨ ਆ ਗਏ, ਉਹ ਕਹਿੰਦੇ ਲਪਾਓ ਨਾ ਮਿੱਟੀ, ਅਸੀਂ ਆਪ ਪਵਾ ਲਾਂਗੇ। ਇਹ ਆਏ ਸੀਗੇ ਦੂਜੇ ਆਸ਼ੂ ਦੇ ਬੰਦੇ ਆਏ ਸੀਗੇ, ਤੇ ਉਹ ਕਹਿੰਦੇ ਸੀ ਵੀ ਉਹ ਬਾਹਲਾ ਸੈੱਟ ਸੁੱਟ ਕਰਾ ਕੇ ਚਲੇ ਗਏ, ਕਹਿੰਦਾ ਗੱਡੀਆਂ ਨੂੰ ਟੱਕ ਲੱਗਦੇ ਆ, ਫਲਾਨਾ ਹੁੰਦਾ, ਤੇ ਥੋੜ੍ਹਾ ਜਿਹਾ ਉਹਦੇ ਕਰਕੇ ਫਿਰ ਬੰਦ ਕਰ ਗਏ ਇਹ।
ਅੱਛਾ,
ਤੇ ਆਹ ਮੈਂ ਟਰਾਲੀ ਪਵਾਈ ਆ, ਬੁਰਾ ਸਾਡੇ ਪੈਰਾਂ ਦੇ ਗਲ ਜਾਂਦੇ ਪੈਰ, ਅਸੀਂ ਫਿਰਦੇ ਤੁਰਿਆ ਫਿਰਦਿਆਂ ਦੇ, ਕਿਉਂਕਿ ਸਾਡੀ ਆਵਾਜਾਈ ਸਾਹਮਣੇ ਹੈਗੀ ਆ, ਲਾਈਨ ਦੇ ਪਰਲੇ ਪਾਸੇ ਜਾਣਾ ਪੈਂਦਾ ਸਾਨੂੰ ਵਾਰ-ਵਾਰ।
ਬਹੁਤ ਪਰੇਸ਼ਾਨੀ ਆ।
ਕਾਫੀ।
20 ਸਾਲ ਹੋ ਗਏ, ਦੋਨੇ ਪਾਰਟੀਆਂ ਗੰਦੀਆਂ, ਕੋਈ ਪਾਰਟੀ ਵਧੀਆ ਨਹੀਂ ਇਹ।
ਬਿਲਕੁਲ, ਵੈਰੀ ਗੁੱਡ।
ਸੋ ਬਿਲਕੁਲ,
ਆ ਜਿਹੜੀ ਅਕਾਲੀ ਤਾਂ ਹੈ ਹੀ ਬੜੇ ਚੋਰ ਸਾਲੇ। ਗਾਬੜੀਆ ਸਾਹਿਬ ਦੀ ਜੇਲ੍ਹ 'ਚ ਪਰਚੀ ਆ, ਮਤਲਬ ਇੰਨੀ ਦੇਰ ਦੀ ਪਈ ਉਹਦੇ। ਕਹਿੰਦਾ ਸੀ ਕੰਜਰ, ਮੈਂ ਕਹਿੰਦਾ ਪੈਪ ਪਾਸ ਕਰਾਤਾ ਇੱਥੇ। ਹਾਂ, ਮੈਂ ਫਾਟਕ ਲਾਉਂਗਾ, ਮੈਂ ਫਲਾਨਾ ਕਰੂੰ, ਪੈਪ ਨਾ ਪਾਇਆ ਹੀ ਨਹੀਂ ਕੰਜਰ, ਪਤਾ ਨਹੀਂ ਕਿੱਥੇ ਪੈਸੇ ਪੈਸੇ ਖਾਈ ਜਾਂਦੇ ਆ ਸਾਲੇ, ਬਣਾ ਬਣਾ ਕੇ ਲੋਕਾਂ ਦੇ ਪੈਸੇ ਖਾਈ ਜਾਂਦੇ ਆ, ਝੂਠੇ ਵਾਅਦੇ ਕਰੀ ਜਾਂਦੇ ਆ। ਕੋਈ ਪਾਰਕ ਨਹੀਂ ਬਣੀ, ਕਹਿੰਦਾ ਪਾਰਕ ਬਣਾ ਦੂੰ, ਕਿਹੜਾ ਕਹਿੰਦੇ ਪਾਰਕ ਬਣਾ ਦੂੰ, ਲੈਣ ਦੇ ਨਾਲ ਨਾਲ ਕੋਈ ਪਾਰਕ ਨਹੀਂ ਬਣੀ, ਪੈਸੇ ਖਾ ਕੇ ਕੋਈ ਜਮਾਦਾਰ ਨਹੀਂ ਆਉਂਦਾ ਇੱਥੇ ਸਫਾਈ ਕਰਨ ਵਾਸਤੇ।
ਸੋ ਦੇਖ ਰਹੇ ਹੋ, ਬਿਲਕੁਲ ਲੋਕ ਜਿਹੜੇ ਨੇ ਬਿਲਕੁਲ ਹੀ ਅੱਕੇ ਹੋਏ ਨੇ ਸਰਕਾਰਾਂ ਤੋਂ, ਕਿਉਂਕਿ ਉਹਨਾਂ ਨੇ ਕੰਮ ਜਿਹੜੇ ਨੇ ਪਿਛਲੇ 20 ਸਾਲ ਦੇ ਵਿੱਚ ਦੇਖਿਆ ਹੈ ਲਗਾਤਾਰ ਕੀਤੇ ਹੋਏ, ਕੋਈ ਕੰਮ ਨਹੀਂ ਹੋਇਆ ਹੋਇਆ, ਕੋਈ ਸੁਧਾਰ ਨਹੀਂ ਹੋਇਆ ਹੋਇਆ। ਹੋਰ ਵੀ ਸਾਡੇ ਨਾਲ ਜਿਹੜੇ ਉਰੇ ਦੇ ਵਸਨੀਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅੰਕਲ, ਕੀ ਨਾਮ ਹੈ ਤੁਹਾਡਾ?
ਮਹਿੰਦਰ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ ਜੀ?
ਮੈਂ ਤਾਂ ਮੋਗੇ ਦਾ ਰਹਿਣ ਵਾਲਾ ਵੈਸੇ, ਤੇ ਇੱਥੇ ਹੋ ਕੇ ਰਹਿਣਾ ਇਹਨਾਂ ਦੇ ਫੈਕਟਰੀ 'ਚ।
ਅੱਛਾ, ਕੀ ਦੇਖਦੇ ਹੋ ਐਤਕੀ ਸਰਕਾਰ ਕਿਸ ਤਰੀਕੇ ਦੀ, ਐਤਕੀ ਜਿਹੜੀ ਵੋਟ ਪਾਉਂਗੇ ਵਾਅਦਿਆਂ ਦੇ ਆਧਾਰ ਤੇ ਕੀਤੀ ਸਰਕਾਰ ਨੂੰ ਪਾਉਂਗੇ ਜਾਂ ਕੰਮਾਂ ਦੇ ਆਧਾਰ ਨੂੰ ਦੇਖ ਕੇ ਪਾਉਂਗੇ ਜੀ?
ਕੰਮਾਂ ਦੇ ਆਧਾਰ ਤੇ ਪਾਵਾਂਗੇ ਅਸੀਂ, ਵੇਖਾਂਗੇ ਕੇਜਰੀਵਾਲ ਨੂੰ ਜੇ ਕੀ ਚੰਗਾ ਕੰਮ ਕਰਦਾ ਕਿ ਨਹੀਂ ਕਰਦਾ। ਦੂਜੀਆਂ ਤਾਂ ਦੋਵੇਂ ਹੀ ਵੇਖ ਲਈਆਂ, ਉਹ ਜਮਾਂ ਹੀ ਨਰਕ ਬਣ ਗਈਆਂ। ਹੁਣ ਵੇਖੇ ਇਹਨੂੰ ਵੇਖ ਲੈਂਦੇ ਅਸੀਂ ਕੀ ਕਰਦਾ। ਕਹਿੰਦਾ ਮੈਂ ਦਿੱਲੀ ਚਾਹ ਕਰਿਆ ਕਰਿਆ, ਇੱਥੇ ਵੇਖ ਲੈਂਦੇ ਉਹਨੂੰ ਕੀ ਕਰਦਾ।
ਸੋ ਬਿਲਕੁਲ, ਕਿਉਂਕਿ ਗੱਲ ਇਕੱਲੇ ਲੁਧਿਆਣੇ ਦੀ ਨਹੀਂ ਹੋ ਰਹੀ, ਇੱਕ ਵਾਰਡ ਦੀ ਨਹੀਂ ਹੋ ਰਹੀ ਹੈ, ਗੱਲ ਪੂਰੇ ਪੰਜਾਬ ਦੀ ਹੋ ਰਹੀ ਹੈ, ਕਿਉਂਕਿ ਜਿਹੜੀ VOTING ਹੈ ਪੂਰੇ ਪੰਜਾਬ ਦੇ ਵਿੱਚੋਂ ਹੋਣੀ, ਸਰਕਾਰ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚੋਂ ਚੁਣੀ ਜਾਣੀ ਹੈ। SMZ news ਦੇ ਉੱਤੇ ਵੀ ਜਿਹੜਾ ਹੈ ਪੂਰੇ ਪੰਜਾਬ ਦਾ ਸਰਵੇ ਕੀਤਾ ਜਾਂਦਾ, ਦੌਰੇ ਕੀਤੇ ਜਾਂਦੇ ਨੇ ਔਰ ਵੱਖ-ਵੱਖ ਥਾਵਾਂ ਦੇ ਉੱਤੇ ਤੁਹਾਨੂੰ ਗਰਾਊਂਡ ਰਿਪੋਰਟ ਜਿਹੜੀ ਦਿਖਾਈ ਜਾਂਦੀ ਆ। ਹੋਰ ਵੀ ਸਾਡੇ ਨਾਲ ਇੱਥੇ ਜਿਹੜੇ ਵਸਨੀਕ ਮੌਜੂਦ ਨੇ, ਜਿਹੜੇ ਉਰੇ ਵਾਸੀ ਨੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੰਕਲ, ਕੀ ਨਾਮ ਹੈ ਤੁਹਾਡਾ?
ਗੁਰਬਚਨ ਸਿੰਘ।
ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦੇ ਹਾਲਾਤ ਨੇ ਸਮਾਰਟ ਸਿਟੀ ਦੇ?
ਸਮਾਰਟ ਸਿਟੀ ਦਾ ਕੋਈ ਨਹੀਂ, ਇਹ ਗੰਦੀ ਸਿਟੀ ਤੇ ਜ਼ਰੂਰ ਹੈਗੀ ਹੈ ਇਹ।
ਠੀਕ ਹੈ ਜੀ।
ਤੇ ਬਾਕੀ ਕੰਮ ਕੁਮ ਕੋਈ ਕਰਦਾ ਨਹੀਂ ਹੈਗਾ ਇੱਥੇ ਆ ਕੇ।
ਉੱਚੀ ਬੋਲ ਮਾੜਾ ਜਿਹਾ।
ਹੁਣ ਤੇ ਕੌਂਸਲਰ ਤਾਂ ਹੈਗੇ ਨਾ ਹੈਗੇ ਬਰਾਬਰ ਹੀ ਹੈ।
ਕੌਣ ਨੇ ਕੌਂਸਲਰ, ਕੌਣ ਨੇ ਉਰੇ ਦੇ?
ਨਿਰਮਲ ਸਿੰਘ ਖਹਿੜਾ ਨੇ ਤੇ ਬੈਂਸ ਸਾਹਿਬ MLA ਨੇ, ਪਰ ਕੰਮ ਕੋਈ ਕਰਦਾ ਨਹੀਂ।
ਉਹ ਵੀ ਨਹੀਂ ਬੜੇ ਇੱਥੇ ਸਾਡੇ
15-20 ਦਿਨ ਪਹਿਲਾਂ ਅਸੀਂ 1000 ਰੁਪਈਆ ਦੇ ਕੇ ਪੱਲਿਓਂ ਇੱਥੇ ਪਾਣੀ ਕਢਵਾਇਆ ਸੀਵਰੇਜ ਦਾ, 1000 ਰੁਪਇਆ ਖਰਚ ਕੇ, ਪਰ ਪੱਲਿਓਂ ਖਰਚ ਕੇ,
ਠੀਕ ਹੈ ਜੀ। ਪੱਲਿਓਂ 1000 ਰੁਪਏ ਦੇ ਕੇ।
ਪਹਿਲਾਂ ਕਿੰਨੀਆਂ ਕਮੇਟਾਂ ਕੀਤੀਆਂ ਫਿਰ 1000 ਰੁਪਏ ਖਰਚਿਆ ਸੀ।
ਪੱਲੇ ਚਾਰ ਪੰਜ ਘਰਾਂ ਨੇ ਪੈਸੇ ਪਾ ਕੇ ਨਾ ਫੇਰ ਉਹ ਪਾਣੀ ਨਿਕਲਿਆ। ਉਹਨੂੰ ਦੱਸਿਆ ਵੀ ਆ, ਉਲਟਾ ਕਹਿੰਦੇ ਦੱਸੋ ਕੱਢਿਆ ਪਾਣੀ ਕਿਹਨੇ ਕੱਢਿਆ, ਦੱਸੋ ਕਮਾਲ ਦੀ ਗੱਲ ਹੋ ਗਈ। ਹੁਣ ਲੇਬਰ ਜਾਂਦੀ ਆ ਕੋਈ ਇੱਥੇ ਫੜ ਕੇ ਲਿਆਓ ਕੱਢ ਦੂ ਪਾਣੀ, ਹੋਰ ਕੀ ਕਰੂਗਾ ਉਹ? ਲੇਬਰ ਨੇ ਤਾਂ ਲੇਬਰ ਹੀ ਕਰਨੀ ਆ ਨਾ, ਫੇਰ ਉਹਨੂੰ ਪੈਸੇ ਚਾਹੀਦੇ ਆ। ਉਹ ਪੈਸੇ ਜਿਹੜੇ ਇੱਥੇ ਰਹਿੰਦੇ ਉਹੀ ਦੇਣਗੇ। ਜਦੋਂ ਉਹਨਾਂ ਨੇ ਆਉਣਾ ਨਹੀਂ, ਫਿਰ ਜਿਹੜਾ ਹੈਗਾ ਤਾਂ ਕੰਮ ਕਰਾ ਲਓ, ਹੋਰ ਕੀ ਕਰੋ ਬਸ।
ਬੈਂਸ ਸਾਹਿਬ ਦੇ ਕਾਫੀ ਪੋਸਟ ਵਾਇਰਲ ਹੁੰਦੇ ਨੇ ਜੀ। ਬੈਂਸ ਸਾਹਿਬ ਕਾਫੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਕਾਫੀ ਉਹਨਾਂ ਦੇ ਕੰਮ ਕੀਤੇ ਦਿਖਾਏ ਜਾਂਦੇ ਨੇ। ਬੈਂਸ ਸਾਹਿਬ ਤੁਹਾਡੇ MLA ਨੇ ਹਲਕੇ ਦੇ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਉਹ ਵੀ ਜਦ ਸੁਣ ਕੇ ਜਾਂਦੇ, ਉਹ ਕਿਹੜਾ ਦੇਖਦੇ ਆ, ਕੋਈ ਦੇਖਦੇ ਨਹੀਂ, ਨਜ਼ਰ ਤਾਂ ਆਉਂਦਾ ਹੀ ਆ, ਹੁਣ ਨਜ਼ਰ ਨਹੀਂ ਆਉਂਦਾ ਇਲਾਕਾ ਨਜ਼ਰ ਆਉਂਦਾ ਅਗਰ। ਹਾਂਜੀ, ਇੱਥੇ ਸਾਰੇ ਕੌਂਸਲਰ ਲੰਘਦੇ ਆ, ਕੋਈ ਐਸਾ ਬੰਦਾ ਨਹੀਂ ਜਿਹੜਾ ਨਾ ਲੰਘੇ। ਇਹ ਲੇਨ ਦਾ ਮੇਨ ਰਸਤਾ ਇਹ, ਸਾਰੇ MLA ਵੀ ਲੰਘਦਾ, ਸਾਰੇ ਬੰਦੇ ਲੰਘਦੇ ਆ, ਐਸੇ ਕੋਈ ਨਹੀਂ ਲੰਘਦਾ ਨਾ ਲੰਘਦਾ। ਦੇਖਦਾ ਨਹੀਂ ਉਹਨਾਂ ਨੂੰ ਵੀ ਆ ਕੁਛ ਕਰਨ ਵਾਲਾ ਇੱਥੇ ਨਹੀਂ।
ਆਪਣੇ ਆਪ ਦੇਖਣਾ ਚਾਹੀਦਾ ਵੀ ਅਸੀਂ ਮਾਲਕ ਹਾਂ ਇਸ ਇਲਾਕੇ ਦੇ, ਨਹੀਂ ਉਹ ਆਪ ਆ ਕੇ ਦੇਖੇ ਵੀ ਇੱਥੇ ਆਹ ਕੁਛ ਕਰਨਾ।
ਸੋ ਬਿਲਕੁਲ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਰਿਪੋਰਟ ਦਿਖਾ ਰਹੇ ਹਾਂ, ਕਾਫੀ ਟੁੱਟੀ ਸੜਕ ਹੈ। ਮੈਂ ਆਪਣੇ ਕੈਮਰਾਮੈਨ ਹਰਜੀਤ ਨੂੰ ਕਹੂੰਗਾ ਕਿ ਚੰਗੀ ਤਰ੍ਹਾਂ ਜਿਹੜੀ ਦਰਸ਼ਕਾਂ ਨੂੰ ਸਾਫ਼ ਤਸਵੀਰਾਂ ਦਿਖਾਣਗੇ ਕਿ ਜਿਹੜੇ ਉਹਨਾਂ ਦੇ ਰਹਿਣ ਵਾਲੇ ਵਸਨੀਕ ਨੇ, ਕਿਸ ਤਰੀਕੇ ਦੇ ਜਿਹੜੇ ਆ ਨਰਕ ਭਰਿਆ ਜਿਹੜਾ ਜੀਵਨ ਜੀ ਰਹੇ ਨੇ, ਕਿੰਨੇ ਕੁ ਬੁਰੇ ਹਾਲਾਤ ਨੇ ਵਾਰਡ ਨੰਬਰ 47 ਦੇ, ਜਿਹੜਾ ਆਤਮਨਗਰ ਹਲਕਾ ਪੈਂਦਾ ਆ। ਕਿਉਂਕਿ ਪਾਰਟੀਆਂ ਆਉਂਦੀਆਂ ਨੇ, ਜਦੋਂ ਇਲੈਕਸ਼ਨ ਆਉਂਦੇ ਨੇ, ਹਰੇਕ ਪਾਰਟੀ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਔਰ ਪਾਰਟੀਆਂ ਵੱਲੋਂ ਵਾਅਦੇ ਵੀ ਬਹੁਤ ਕੀਤੇ ਜਾਂਦੇ ਨੇ ਇਲੈਕਸ਼ਨਾਂ ਦੇ ਵੇਲੇ, ਪਰ ਇਲੈਕਸ਼ਨਾਂ ਤੋਂ ਬਾਅਦ ਕੀ ਸਤਰ ਹੁੰਦਾ ਆ, ਉਹ ਤੁਹਾਡੇ ਅੱਖਾਂ ਸਾਹਮਣੇ ਆ। ਔਰ ਇਹ ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨੇ ਕੁ ਜਿਹੜੇ ਹਾਲਾਤ ਨੇ ਸਮਾਰਟ ਸਿਟੀ ਜੇ ਕਹੇ ਜਾਣ ਵਾਲੇ ਸ਼ਹਿਰ ਦੇ, ਕਿੰਨੀ ਕੁ ਸਮਾਰਟ ਹੈ ਸਿਟੀ। ਇਹ ਤਾਂ ਹੁਣ ਤੁਹਾਡੇ ਉੱਤੇ ਡਿਪੈਂਡ ਹੈ, ਤੁਹਾਡੇ ਉੱਤੇ ਨਿਰਧਾਰਿਤ ਹੈ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ, ਵਾਅਦਿਆਂ ਦੀ ਸਰਕਾਰ ਚਾਹੁੰਦੇ ਹੋ ਜਾਂ ਕੰਮਾਂ ਵਾਲੀ ਸਰਕਾਰ ਚਾਹੁੰਦੇ ਹੋ। ਬਾਕੀ ਇਹ ਤਾਂ ਆਉਣ ਵਾਲੀ ਸਰਕਾਰ ਦੱਸੇਗੀ, ਇਹ ਟਾਈਮ ਦੱਸੇਗਾ ਕਿ ਕਿੰਨੇ ਕੁ ਜਿਹੜੇ ਸਮਾਰਟ ਸਿਟੀ ਨੂੰ ਸਮਾਰਟ ਕੀਤਾ ਜਾਂਦਾ ਆ ਜਾਂ ਇਸੇ ਤਰੀਕੇ ਦੇ ਡਾਮਾਡੋਲ ਹਾਲ ਦਿੱਤੇ ਜਾਂਦੇ ਨੇ। ਕੈਮਰਾਮੈਨ ਹਰਜੀਤ ਦੇ ਨਾਲ ਹਿੰਮਤ ਕੁਮਾਰ, SMZ news, Ludhiana.